ਭਾਈ ਜੈ ਸਿੰਘ ਖਲਕਟ ਬਾਰੇ ਪਤਾ ਤੇ ਭਾਈ ਸਾਹਿਬ ਇੱਕ ਵਾਰੀ ਨਾ ਪੇਟ ਦੇ ਥੱਲੇ ਬਹਿ ਕੇ ਬਾਣੀ ਪੜ ਰੇ ਸੀ ਉਹ ਬਾਣੀ ਪੜਦੇ-ਪੜਦੇ ਅੱਗੇ ਆਇਆ ਹੁਣ ਨਵਾਬ ਤੇ कोतवाल ਨੇ ਕਿਹਾ ਵੀ ਨਵਾਬ ਦਾ ਸਮਾਨ ਚੁਪ ਲੈ ਤੇ ਐਦਾਂ ਕਿਹਾ ਵੀ ਸਿਰ ਤੇ ਸਮਾਨ ਚੁਪ ਲੋ ਨਵਾਬ ਦਾ ਭਾਈ ਸਾਹਿਬ ਨੇ ਪੁੱਛਿਆ ਵੀ ਇਹ ਸਮਾਨ ਜਿਹੜਾ ਪੋਟਲੀ ਹੈ ਇਹਦੇ ਵਿੱਚ ਹੈ ਕੀ ਕਹਿੰਦੇ ਇਹਦੇ ਵਿੱਚ ਨਵਾਬ ਦਾ ਹੁੱਕਾ ਹੈ ਕਹਿੰਦੇ ਹੁੱਕੇਵਲ ਤੇ ਆਪਾਂ ਦੇਖਦੇ ਨਹੀਂ ਤੂੰ ਕਹਿੰਦਾ ਮੈਂ ਸਿਰ ਤੇ ਚੁਪਲਾਂ ਇੱਥੇ ਕੇਸਾਂ ਚ ਨਾ ਸਿਰ ਚ ਅੰਮ੍ਰਿਤ ਪਿਆ ਗੁਰੂ ਗੋਬਿੰਦ ਸਿੰਘ ਮਾਰ ਨੇ ਅੰਮ੍ਰਿਤ ਪਾਇਆ ਸੀ ਕਹਿੰਦੇ ਮੈਂ ਸਿਰ ਤਾਂ ਨਹੀਂ ਚੁੱਕਦਾ ਉਹ ਕਹਿੰਦੇ ਚੁੱਕਦਾ ਕਿ ਨਹੀਂ ਚੁੱਕਦਾ ਕਹਿੰਦੇ ਮੈਂ ਨਹੀਂ ਚੁਪਣਾ ਜੋ ਮਰਜ਼ੀ ਕਰਦਾ ਉਹ ਕਹਿੰਦੇ ਅੱਛਾ ਨਹੀਂ ਤੇ ਫਿਰ ਤੈਨੂੰ ਹੁਣ ਸਜ਼ਾ ਦਿੱਤੀ ਜਾਏਗੀ ਭਾਈ ਜੈ ਸਿੰਘ ਖਲਕਟ ਨੂੰ ਪੇੜ ਨਾਲ ਪੁੱਠਾ ਟੰਗਿਆ ਗਿਆ ਪੈਰ ਦੇ ਨਖੂਨ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਭਾਈ ਸਾਹਿਬ ਦਾ ਸਾਰਾ ਜਿਹੜਾ ਮਾਸ ਸੀ ਉਹ ਖਿੱਚ ਕੇ ਲਾਇਆ ਐਦਾਂ ਸ਼ਹੀਦ ਕੀਤਾ ਗਿਆ ਭਾਈ ਸਾਹਿਬ ਨੂੰ ਕਾਦੇ ਲਈ ਹੁੱਕਾ ਨਹੀਂ ਚੁੱਕਿਆ ਸੀ ਅੱਜ ਕਿੰਨੇ ਸਾਡੇ ਸਿੱਖ ਬੱਚੇ ਨੇ ਜਿਹੜੇ ਹੁੱਕਾ ਪਾਰਲਰ ਚ ਬੈ ਕੇ ਹੁੱਕੇ ਪੀਂਦੇ ਕਿੱਤੇ ਦੱਸਿਆ ਹੁੰਦਾ ਭਾਈ ਜੈ ਸਿੰਘ ਖਲਕੜ ਬਾਰੇ